ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਰੇਡ ਕਰਨ ਗਈ ਪੁਲਿਸ ਤੇ ਗੋਲੀ ਜਿਹੜੀ ਆ ਉਹ ਚੱਲ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਪਿੰਡ ਨਾਜੂ ਸ਼ਾਹ ਵਾਲਾ ਵਿਖੇ ਥਾਣਾ ਕੁੱਲਗੜ੍ਹੀ ਦੀ ਪੁਲਿਸ ਜਿਹੜੀ ਆ ਉਹ ਰੇਡ ਕਰਨ ਗਈ ਸੀ, ਤਾਂ ਉੱਥੇ ਹੱਥੋਂ ਪਾਈ ਜਿਹੜੀ ਪੁਲਿਸ ਨਾਲ ਹੋ ਗਈ। ਤਾਂ ਹੱਥੋਂ ਪਾਈ ਦੌਰਾਨ ਸਰਕਾਰੀ ਪਿਸਟਲ ਦੇ ਨਾਲ ਅ, ਇੱਕ ASI ਤੇ ਗੋਲੀ ਜਿਹੜੀ ਆ ਉਹ ਚਲਾ ਦਿੱਤੀ ਗਈ, ਜਿਸ ਦੌਰਾਨ ਉਹ ASI ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਅ, ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਦੀਆਂ ਹਨ, ਜਿੱਥੇ ਉਸ ASI ਨੂੰ ਅ, ਜਿਹੜਾ ਇਲਾਜ ਲਈ ਦਾਖਲ ਕਰਵਾਇਆ ਗਿਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਐਸਪੀਡੀ ਮਨਜੀਤ ਸਿੰਘ ਨੇ ਦੱਸਿਆ ਕਿ ਪਿੰਡ ਨਾਜੂ ਸ਼ਾਹ ਵਾਲਾ ਵਿਖੇ ਅ, ਪੁਲਿਸ ਰੇਡ ਕਰਨ ਗਈ ਸੀ, ਕਿਉਂਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਇੱਥੇ ਅ, ਕੁਝ ਲੋਕ ਜਿਹੜੇ ਆ ਉਹ ਨਸ਼ੇ ਦਾ ਕਾਰੋਬਾਰ ਕਰਦੇ ਆ। ਤਾਂ ਜਦ ਰੇਡ ਲਈ ਪੁਲਿਸ ਉੱਥੇ ਪਹੁੰਚੀ ਤਾਂ ਉੱਥੇ ਪਰਿਵਾਰ ਨੇ ਪੁਲਿਸ ਨਾਲ ਹੱਥੋਂ ਪਾਈ ਕਰਨੀ ਜਿਹੜੀ ਆ ਉਹ ਸ਼ੁਰੂ ਕਰ ਦਿੱਤਾ। ਇਸ ਦੌਰਾਨ ਗੋਲੀ ਜਿਹੜੀ ਆ ਉਹ ਚੱਲ ਗਈ, ਤਾਂ ਗੋਲੀ ਜਿਹੜੀ ਇੱਕ ASI ਦੇ ਜਿਹੜੀ ਲੱਗੀ ਆ ਤਾਂ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਇੱਕ ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ। ਤਾਂ ਕੀ ਕੁਝ ਕਹਿਣਾ ਹੈ ਉੱਥੇ ਪਹੁੰਚੇ ਅ, ਜ਼ਖਮੀ ਦੇ ਰਿਸ਼ਤੇਦਾਰਾਂ ਦਾ ਅਤੇ ਪੁਲਿਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਤੇ ਸਾਨੂੰ ਕੀ ਜਾਣਕਾਰੀ ਕੀ ਜਾਣਕਾਰੀ ਮਿਲੀ?
ASI ਹਾਂਜੀ। ਸਾਨੂੰ ਫੋਨ ਗਿਆ ਵੀ ਮਤਲਬ ਗੋਲੀ ਲੱਗੀ, ਰੇਡ ਤੇ ਗਏ ਸੀ ਬਾਹਰ ਕਿਤੇ, ਤੇ ਮਤਲਬ ਅਸੀਂ ਗਿਆ ਬਾਰਾਂ ਵਜੇ ਪਹੁੰਚ, ਗਿਆਰਾਂ ਪੰਜਾਹ ਤੇ ਫੋਨ ਗਿਆ, ਬਾਰਾਂ ਵਜੇ ਚੱਲੇ ਹਾਂ, ਹੁਣ ਇੱਥੇ ਪਹੁੰਚ ਗਏ।
ਇਹ ਕਿਹੜੀ ਪੋਸਟ ਤੇ?
ASI.
ਜਾਣਕਾਰੀ ਮਿਲੀ ਵੀ ਕਿਹਨੂੰ ਫੜਨ ਗਏ ਸੀਗੇ?
ਨਹੀਂ, ਇਹ ਨਹੀਂ, ਬਸ ਸਾਨੂੰ ਤੇ ਇਹ ਪਤ- ਲੱਗਾ ਪਤਾ ਵੀ ਰੇਡ ਤੇ ਗਏ ਸੀ ਤੇ ਉੱਥੇ ਗੋਲੀ ਲੱਗ ਗਈ।
ਦੋਸ਼ੀ ਨੇ ਮਾਰੀ?
ਹਾਂਜੀ।
ਦੋਸ਼ੀ ਨੇ ਗੋਲੀ ਮਾਰੀ?
ਹਾਂਜੀ ਹਾਂਜੀ, ਦੋਸ਼ੀ ਭਾਰੀ ਹੋਣੀ ਔਰ ਦੂਸਰੇ ਕਦੇ।
ਅੰਦਰ ਹੋ ਗਏ, ਕਿਸ ਤਰ੍ਹਾਂ ਹਾਲਾਤ ਨੇ? ਠੀਕ ਨੇ?
ਹਾਂਜੀ।
ਠੀਕ ਨੇ ਵੈਸੇ, ਅੰਦਰ ਹੋ ਗਿਆ ਇਹ?
ਹਾਂ ਹਾਂ, ਅੰਦਰ ਠੀਕ, ਮੈਂ ਗਿਆ, ਅੰਦਰ ਠੀਕ ਨੇ, ਹੋਸ਼ ਵਿੱਚ ਹੈ।
ਆਪਣਾ ਕੀ ਨਾਮ ਹੈ?
ਕੁਲਵੰਤ ਸਿੰਘ ਜੀ।
ਇਹ ਨਾ ਐਸਐਚਓ ਅੱਜ ਸਾਡੇ ਕੁਲਗੜੀ ਦੇ ਨਾਲ ASI ਪਿੰਡ ਨਾਜੂ ਸ਼ਾਹ ਮਿਸ਼ਰੀ ਵਾਲੇ ਗਏ ਹੋਏ ਸੀ। ਸਾਡੇ ਕੋਲ ਉਹਨਾਂ ਕੋਲ ਇਨਫੋਰਮੇਸ਼ਨ ਹੈ ਸੀ ਵੀ ਬੰਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਪਵਿੱਤਰ ਸਿੰਘ ਵਗੈਰਾ ਹੈਗਾ। ਜਦੋਂ ਇਹਨਾਂ ਨੂੰ ਉੱਥੇ ਜਾ ਕੇ ਇਹਨਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਆਪਸ ਦੇ ਵਿੱਚ ਜਿਹੜਾ ਹੈਗਾ ਸੀ, ਸਾਡਾ ASI ਬਲਵੰਤ ਸਿੰਘ ਹੈਗਾ ਸੀ, ਇਹਦਾ ਜਿਹੜਾ ਪਿਸਟਲ ਸੀ ਉਹ ਪਿਸ ਜਦੋਂ ਉਹਨੂੰ ਫੜਿਆ ਤੇ ਉਹ ਉਹਨੇ ਆ ਫੜਦੇ ਸਾਰ ਹੀ ਉਹਦਾ ਜਿਹੜਾ ਪਿਸਟਲ ਹੈਗਾ ਸੀ, ਪਿਸਟਲ ਫੜ ਕੇ ਤੇ ਉਹਨਾਂ ਨੇ ਚਲਾਤਾ। ਉਹ ਸਾਡੇ ਮੁਲਾਜ਼ਮ ਦੇ ਜਿਹੜੇ ASI ਬਲਵੰਤ ਸਿੰਘ ਹੈ ਉਹਦੇ ਲੱਗਿਆ, ਉਹਨੂੰ ਅਸੀਂ ਬਾਗੀ ਹਸਪਤਾਲ ਜਿਹੜਾ ਦਾਖਲ ਕਰਾਇਆ ਤੇ ਬਿਲਕੁਲ ਠੀਕ ਹੈ ਤੇ ਜਲਦੀ ਅਸੀਂ ਕ- ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਸਰ, ਆਰੋਪੀ ਫੜਿਆ ਗਿਆ ਜੀ?
ਮੈਂ ਆਰੋਪੀ ਭੇਜਿਆ ਹੋਇਆ ਜੀ, ਫੜੇ ਨੇ, ਉਹ ਭੱਜ ਗਿਆ।
ਕਿੰਨੇ ਮੁਕੱਦਮੇ ਸਰ ਉਹ 'ਤੇ ਦਰਜ ਨੇ?
ਉਸ ਤੇ ਚ ਪਿਛਲੇ ਚਾਰ ਪੰਜ ਮੁਕੱਦਮੇ ਉਹਦੇ ਤੇ ਨਾਰਕੋਟਿਕ ਦੇ ਦਰਜ ਨੇ ਪਹਿਲੇ ਵੀ।
ਸਰ, ਕਿੱਥੋਂ ਰਹਿਣ ਵਾਲਾ?
ਨਾਜੂ ਸ਼ਾਹ ਮਿਸ਼ਰੀ ਵਾਲਾ।
ਐਨਡੀਪੀਸੀ ਦੇ ਪਰਚੇ ਨੇ?
ਹਾਂਜੀ ਹਾਂਜੀ, ਪਹਿਲੇ ਪਰਚੇ ਨੇ। ਟੂਰਿਸਟ ਬੰਦਾ, ਜਲਦੀ ਕਾਬੂ ਕਰ ਲਾਂਗੇ।
ਸਰ, ਫਿਰ ASI ਦੇ ਲੱਗੀ ਹੈ ਹੋਰ?
ਹਾਂਜੀ ਹਾਂਜੀ, ਇਸੇ ਤੇ ਲੱਗੀ ਸਰ, ਤੋਂ ਜਬਾੜੇ ਤੇ ਲੱਗੀ ਤੇ ਠੀਕ ਠੀਕ ਹੈ।